ਪਰ ਮੇਰੀ ਗੱਲ ਸੁਣੋ ਉਹ ਸਾਈਕਲ ਚਲਾ ਰਹਿਣ ਐਨਾਂ ਹੀ ਬਹੁਤ ਤੁਸੀਂ ਕਹਿੰਦੇ ਗੱਲ ਕਰਦੇ ਹੋ ਦੱਸੋ ਉਹਨਾਂ ਨੂੰ ਪੁੱਛ ਲਓ ਵੀ ਹਜੂਰ ਸਾਹਿਬ ਕਿਹੜੀ ਡਾਇਰੈਕਸ਼ਨ 'ਚ ਇਹ ਵੀ ਪੁੱਛ ਲਓ ਕੋਈ ਵੀ ਨਸੀਹਤ ਵੀ ਦੇਣਾ ਕਿ ਉਹ ਐਹੋ ਜਿਹੀਆਂ ਨਦਾਨਗੀ ਦੀਆਂ ਗੱਲਾਂ ਉਹਨਾਂ ਨੂੰ ਨਹੀਂ ਕਰਨੀਆਂ ਚਾਹੀਦੀਆਂ ਨਾ ਉਹਨਾਂ ਦਾ ਇਸ ਟ੍ਰੇਨ ਦੇ ਨਾਲ ਜਾਂ ਇਸ ਮੁੱਦੇ ਦੇ ਨਾਲ ਉਹਨਾਂ ਦਾ ਕੋਈ ਲੈਣ-ਦੇਣ ਹੈ ਨਹੀਂ ਇਹ ਮੈਂ ਬੂਰ ਨਹੀਂ ਪੈਂਦੇ ਇਹ ਜਿੰਨੇ ਵੀ ਚਲਾਈ ਹੈਗੀ ਪਰ ਉਹਨਾਂ ਨੇ ਨਹੀਂ ਚਲਾਈ ਗੱਲ ਖਤਮ ਹੋ ਗਈ ਆ ਭਾਰਤੀ ਜਨਤਾ ਪਾਰਟੀ ਦੇ ਮੰਤਰੀ ਸਾਡੇ ਉਹਨਾਂ ਨੇ ਚਲਾਈ ਹੈ ਇਹ ਹੁਣ ਚਲਤੀ ਲੋਕਾਂ ਨੂੰ ਸਹੂਲਤ ਹੋ ਗਈ ਹੈ ਮੈਂ ਲੋਕਾਂ ਵੱਲੋਂ ਉਹਨਾਂ ਦਾ ਧੰਨਵਾਦ ਕਰਦਾ ਲੇਕਿਨ ਮੇਰਾ ਨਹੀਂ خیال ਵੀ ਉਹਨੂੰ ਇਹ ਵੀ ਪਤਾ ਹੋਵੇਗਾ ਕਿ ਰੇਲਵੇ ਦਾ ਦਿੱਲੀ ਚ ਦਫ਼ਤਰ ਕਿੱਥੇ ਹੈਗਾ ਸਿਕਲ ਜੀ ਮੈਂ ਹਾਂ ਤੁਹਾਡਾ ਆਪਣਾ ਜਸਵਿੰਦਰ ਸਿੰਘ ਸੰਧੂ ਅਤੇ ਤੁਸੀਂ ਦੇਖ ਰਹੇ ਹੋ ਦਾ ਫਰੋਜਪੁਰ ਲਾਈਵ ਟੀਵੀ ਚੈਨਲ ਅੱਜ ਤੁਹਾਡੇ ਲਈ ਲੈ ਕੇ ਆਇਆ ਬੜਾ ਹੀ ਦਿਲਚਸਪ ਮਾਮਲਾ ਬੜਾ ਹੀ ਦਿਲਚਸਪ ਵੀਡੀਓ ਇੱਕ ਫੁੱਲ ਦੋ ਮੰਲੀ ਜਾਂ ਇਹ ਕਹਿ ਲਓ ਮੱਲਾ ਸ਼ੇਰਾਂ ਦੀਆਂ ਗਿੱਦੜ ਕਰਨ ਖਲੋਲਾਂ ਹਾਂਜੀ ਬਿਲਕੁਲ ਅੱਜ ਜਿਹੜਾ ਫਰੋਜਪੁਰ ਅੰਦਰ ਇੱਕ ਬੜਾ ਮਸਲਾ ਭਖਿਆ ਹੋਇਆ ਹੈ ਉਹਦੇ ਤੁਹਾਨੂੰ ਜਾਣੂ ਕਰਵਾਵਾਂਗੇ ਉਹ ਦੀ ਸੱਚਾਈ ਕੀ ਹੈ ਤੇ ਕੌਣ ਕੌਣ ਦੇ ਦਾਵੇਦਾਰ ਆ ਮਸਲਾ ਇਹ ਆ ਵੀ ਸਿਰਿ ਹਜੂਰ ਸਾਹਿਬ ਵੱਲ ਅਤੇ ਹਰ ਦੁਆਰ ਵੱਲ ਟ੍ਰੇਨਾਂ ਭਾਰਤ ਸਰਕਾਰ ਰੇਲ ਮੰਤਰਾਲੇ ਵੱਲੋਂ ਮਨਜ਼ੂਰ ਕੀਤੀਆਂ ਗਈਆਂ ਜਲਦੀ ਇਹਨਾਂ ਨੂੰ ਚੱਲਣ ਗਈਆਂ ਫਰੋਹ ਪ੍ਰਵਾਸੀਆਂ ਨੂੰ ਇਹਦੀ ਵੱਡੀ ਸਹੂਲਤ ਮਿਲੂਗੀ ਸੋਹਣਾ ਫੈਸਲਾ ਸਰਕਾਰ ਦਾ ਲੋਕਾਂ 'ਚ ਖੁਸ਼ੀ ਪਾਈ ਜਾ ਰਹੀ ਆ ਉਧਰ ਲੋਕਾਂ ਦੀ ਇਸ ਖੁਸ਼ੀ ਨੂੰ ਲੋਕਾਂ ਦੇ ਇਸ ਸਵਾਗਤ ਨੂੰ ਕਬੂਲਣ ਲਈ ਤੋਤੇ ਰਖੜੀਆਂ ਹੋ ਗਈਆਂ ਇੱਕ ਤਾਂ ਆਮ ਆਦਮੀ ਪਾਰਟੀ ਦੇ ਵਿਧਾਇਕ ਫਰੋਹ ਪ੍ਰਤੇਹਤੀ ਹਲਕਾਰ ਰਜਨੀਸ਼ ਪੱਈਆ ਨੇ ਦਾਵਾ ਕੀਤਾ ਬੀਤੇ ਦਿਨੀ ਕਿ ਉਹਨਾਂ ਨੇ 2022 ਚ ਇਸ ਮਸਲੇ ਨੂੰ ਚੁੱਕਿਆ ਸੀ ਅਤੇ ਡੀਆਰਐਮ ਨੂੰ ਇੱਕ ਪੱਤਰ ਦਿੱਤਾ ਸੀ ਉਹਦੇ ਕਰਕੇ ਜਿਹੜੀ ਇਹ ਰੇਲਾਂ ਉਹ ਚਾਲੂ ਹੋਈਆਂ ਇਸ ਦੇ ਉਲਟਾ ਭਾਜਪਾ ਦੇ ਸਿਰਕਾ ਡਾਕੂ ਜਿਹੜਾ ਦਿੱਲੀ ਦਰਬਾਰ ਚ ਵੀ ਆਪਣੀ ਚੰਗੀ ਪਕੜ ਰੱਖਦੇ ਆ ਅਕਸਰੀ ਵਿਕਾਸ ਕਾਰਜਾਂ ਨੂੰ ਵੱਡੇ ਵੱਡੇ ਵਿਕਾਸ ਕਾਰਜਾਂ ਨੂੰ ਕਰਵਾਉਣ ਦਾ ਦਮ ਵੀ ਰੱਖਦੇ ਆ ਤੇ ਉਹਨਾਂ ਨੇ ਪਿਛਲੇ ਸਮੇਂ 'ਚ ਕਰਵਾਏ ਵੀ ਆ ਉਹਨਾਂ ਨੇ ਪ੍ਰੈਸ ਕਾਨਫਰੰਸ ਕਰਕੇ ਦਾਵਾ ਕੀਤਾ ਕਿ ਜਿਹੜੀਆਂ ਇਹ ਰੇਲ ਐ ਇਹ ਉਹਨਾਂ ਨੇ ਕੇਂਦਰੀ ਰੇਲ ਮੰਤਰੀ ਕੋਲ ਮਿਲ-ਮਿਲ ਕੇ ਉਹਨਾਂ ਨੂੰ ਆਪਣੇ ਪ੍ਰਭਾਵ ਨਾਲ ਇਹ ਚਾਲੂ ਕਰਵਾਈਆਂ ਤਾਂ ਜੋ ਫਰੋਹ ਪ੍ਰਵਾਸੀਆਂ ਨੂੰ ਸਹੂਲਤ ਮਿਲੇ ਜਦ ਉਹਨਾਂ ਨੂੰ ਪੁੱਛਿਆ ਗਿਆ ਕਿ ਇਹਦਾ ਰਜਨੀਸ਼ ਦਈਆ ਆਮ ਆਦਮੀ ਪਾਰਟੀ ਵਾਲੇ ਇਹਦਾ ਦਾਵਾ ਕਰ ਰਿਹਾ ਕਿ ਉਹਨਾਂ ਦੀ ਦੇਣ ਆ ਤਾਂ ਉਸਨੇ ਇੱਕੋ ਹੀ ਜਵਾਬ ਦਿੱਤਾ ਕਿ ਵਧਾਇਕੀ ਨੂੰ ਪੁੱਛੋ ਉਹਨਾਂ ਦੇ ਰੇਲ ਮੰਤਰਾਲੇ ਵਾਲਾ ਦਿੱਲੀ ਵਾਲਾ ਦਫ਼ਤਰ ਦੇਖਿਆ ਦਫ਼ਤਰ ਤੋਂ ਉਹਨੇ ਦੇਖਿਆ ਨਹੀਂ ਰੇਲ ਕਿੱਥੋਂ ਚਲਾ ਦਊਗਾ ਬੜਾ ਹੀ ਦਿਲਚਸਪ ਮਾਮਲਾ ਆਉ ਤੁਹਾਨੂੰ ਦਿਖਾਉਣੇ ਆ ਕੀ ਕਹਿੰਦੇ ਆ ਰਾਣਾ ਗਰਮੀ 15-20 ਦਿਨ ਪਹਿਲਾਂ ਮੈਂ ਰੇਲਵੇ ਮਿਨਿਸਟਰ ਅਸ਼ਵਨੀ ਵੈਸ਼ਨ ਸਾਹਿਬ ਨੂੰ ਮਿਲਿਆ ਸੀਗਾ ਔਰ ਉੱਥੇ ਕੁਝ ਬੇਨਤੀਆਂ ਕੀਤੀਆਂ ਸੀਗੀਆਂ ਕਿਉਂਕਿ ਸਾਡਾ Hindu ਧਰਮ ਔਰ ਸਿੱਖ ਧਰਮ ਦੇ ਲੋਕ ਬਾਲਵੇ ਦੇ ਵਿੱਚ ਬਹੁਤ ਭਾਰੀ ਸੰਖਿਆ ਚ ਰਹ ਰਹੇ ਨੇ ਔਰ ਸਾਰੇ ਲੋਕ ਹਰਿਦੁਆਰ ਜਾਂਦੇ ਨੇ ਜਦੋਂ ਕੋਈ ਹਾਦਸਾ ਹੋ ਜਾਂਦਾ ਵੈਸੇ ਵੀ ਨਤਮਸਤਕ ਹੋਣ ਵਾਸਤੇ ਵੀ ਜਾਂਦੇ ਨੇ ਔਰ ਰਸਤੀਆਂ ਲੈ ਕੇ ਵੀ ਜਾਂਦੇ ਨੇ ਤੇ ਕੋਈ ਇੱਥੇ ਕੋਈ ਕਨੈਕਟੀਵਿਟੀ ਨਹੀਂ ਸੀ ਇਹ ਗੱਲ ਮੈਂ ਮੰਤਰੀ ਸਾਹਿਬ ਨਾਲ ਕੀਤੀ ਔਰ ਦੂਸਰੀ ਗੱਲ ਕਿ ਇਥੋਂ ਨੰਦੇੜ ਸਾਹਿਬ ਹਜ਼ੂਰ ਸਾਹਿਬ ਜਾਣ ਵਾਸਤੇ ਵੀ ਕੋਈ ਕਨੈਕਟੀਵਿਟੀ ਨਹੀਂ ਸੀ ਉਹਨਾਂ ਨੇ ਇੱਕ ਉਸੇ ਵੇਲੇ ਹਦਾਇਤ ਕੀਤੀ ਰੇਲਵੇ ਬੋਰਡ ਨੂੰ ਔਰ ਉਹ ਦੋਨੋਂ ਟ੍ਰੇਨਸ ਜਿਹੜੀਆਂ ਨੇ ਉਹਨਾਂ ਦੇ ਟਾਈਮਿੰਗ ਸੈੱਟ ਹੋ ਗਏ ਨੇ ਕੋਈ ਅੱਛਾ ਦਿਨ ਦੇਖ ਕੇ ਹਾਲਾਤ ਠੀਕ ਹੋ ਜਾਣ ਤਾਂ ਉਹਨਾਂ ਟ੍ਰੇਨਸ ਦੀ ਜਿਹੜੀ ਸ਼ੁਰੂਆਤ ਹੋ ਜੇਗੀ ਉਹਦੇ ਵਾਸਤੇ ਵੀ ਮੈਂ ਅਸ਼wini Vaishnaw ਸਾਹਿਬ ਦਾ ਦਿਲ ਦੀਆਂ ਘਰਾਈਆਂ ਤੋਂ ਧੰਨਵਾਦ ਕਰਦਾ ਅੱਜ ਮੈਂ ਟੈਲੀਫੋਨ ਤੇ ਉਹਨਾਂ ਨਾਲ ਦੁਪਹਿਰੇ ਗੱਲ ਕੀਤੀ ਸੀ ਉਹਨਾਂ ਦਾ ਧੰਨਵਾਦ ਕੀਤਾ ਸੀਗਾ ਲੇਕਿਨ ਮੈਂ ਖੁਦ ਪਰਸਨਲੀ ਜਾ ਕੇ ਵੀ ਔਰ ਚਿੱਠੀ ਦੇ ਰਾਹੀਂ ਵੀ ਉਹਨਾਂ ਨੂੰ ਇੱਕ ਧੰਵਾਦੀ ਜਿਹੜਾ ਉਹਨਾਂ ਨੂੰ ਲੈਟਰ ਜਿਹੜਾ ਫਿਰੋਜ਼ਪੁਰ ਵਾਸੀਆਂ ਵੱਲੋਂ ਉਹਨਾਂ ਨੂੰ ਮੈਂ ਭੇਜਾਂਗਾ ਕਿ ਜਿਹਦੇ ਵਿੱਚ ਅਸੀਂ ਉਹਨਾਂ ਦਾ ਧੰਨਵਾਦ ਕਰ ਸਕੀਏ ਸੋਢੀ ਸਾਹਿਬ ਉਧਰ ਫਿਰੋਜ਼ਪੁਰ ਹਲਕਾ ਦਿਹਾਤੀ ਤੋਂ ਵਿਧਾਇਕ ਰਜਨੀਸ਼ ਦਈਆ ਜੀ ਦਾਵਾ ਕਰਦੇ ਆ ਕਿ ਉਹਨਾਂ ਨੇ 10 ਮਈ 2022 ਨੂੰ ਡੀਆਰਐਨ ਸੀਮਾ ਸ਼ਰਮਾ ਜੀ ਨੂੰ ਮਿਲ ਕੇ ਇੱਕ ਮੰਗ ਪੱਤਰ ਦਿੱਤਾ ਸੀ ਉਹਦਾ ਹੀ ਸਟੇਜ ਜਿਹੜਾ ਅੱਜ ਰੇਲਾਂ ਚੱਲਣ ਜਾ ਰਹੀਆਂ। ਤੁਹਾਡਾ ਇਹਦੇ ਬਾਰੇ ਕੀ ਕਹਿਣਾ ਹੈ? ਮੈਨੂੰ ਨਹੀਂ ਪਤਾ ਵੀ ਕੌਣ ਐ ਇੱਥੇ ਜਿਹੜਾ ਵਿਧਾਇਕ ਕੌਣ ਹੈ ਰੂਰਲ ਦਾ ਮੈਂ ਤਾਂ ਉਹਨੂੰ ਚੰਗੀ ਤਰ੍ਹਾਂ ਨਹੀਂ ਜਾਣਦਾਗਾ। ਲੇਕਿਨ ਤੁਸੀਂ ਕਹਿ ਰਹੇ ਹੋ ਤੇ ਮੈਂ ਸੁਣ ਲਈ ਗੱਲ। ਲੇਕਿਨ ਮੇਰਾ ਨਹੀਂ خیال ਵੀ ਉਹਨੂੰ ਇਹ ਵੀ ਪਤਾ ਹੋਵੇਗਾ ਕਿ ਰੇਲਵੇ ਦਾ ਦਿੱਲੀ 'ਚ ਦਫ਼ਤਰ ਕਿੱਥੇ ਹੈਗਾ। ਤੇ ਕਹਿਣ ਦਾ ਜੋ ਮਰਜ਼ੀ ਕਹਿ ਲੈ। ਉਹ ਮੈਂ ਕਿਸੇ ਦੇ ਕਹਿਣ ਤਾਂ ਕੁਝ ਨਹੀਂ ਕਹਿ ਸਕਦਾਗਾ। لیکن ਇਹੋ ਜੀ ਉਹਨਾਂ ਨੂੰ ਨਦਾਨਗੀ ਔਰ ਬੇਸੂਰੀ ਗੱਲ ਔਰ ਜਿਹਦੇ ਚ ਕੋਈ ਅਸਲੀਅਤ ਨਾ ਹੋਵੇ ਉਹ ਕਹਿ ਕੇ ਜਨਤਾ ਨੂੰ ਗੁੰਮਰਾਣੀ ਕਰਨਾ ਚਾਹੀਦਾ ਔਰ ਜਨਤਾ ਹੁਣ ਗੁੰਮਰਾ ਜਿਹੜੀ ਹੋਈ ਸੀਗੀ ਆਮ ਆਦਮੀ ਪਾਰਟੀ ਦੇ ਇਹੋ ਜਿਹੜੇ ਵਿਧਾਇਕ ਨੇ ਉਹ ਹੀ ਸਤਿਆਨਾਸ਼ ਕਰਦੇ ਹੁੰਦੇ ਨੇ ਸੋ ਇਸ ਕਰਕੇ ਮੈਂ ਉਹਨਾਂ ਨੂੰ ਇਹ ਨਸੀਹਤ ਦਿਆਂਗਾ ਕਿ ਉਹ ਆਪਣੀ ਗੱਲ ਕਰਨ ਜੋ ਉਹਨਾਂ ਦੀਆਂ ਪ੍ਰਾਪਤੀਆਂ ਨੇ ਉਹਨਾਂ ਦੀ ਗੱਲ ਕਰਨ ਤੇ ਦੂਜੇ ਪਾਸੇ ਝਾਕਣ ਦੀ ਕੋਸ਼ਿਸ਼ ਨਾ ਕਰਨ ਉਹ ਸਾਰਿਆਂ ਨੂੰ ਪਤਾ ਹੈ ਕਿ 2022 ਚ ਵੀ ਚਿੱਠੀ ਮੈਂ ਲਿਖੀ ਸੀਗੀ ਜਿਹਦਾ ਕਿ ਮੇਰੇ ਕੋਲ ਪ੍ਰੂਫ ਹੈਗਾ ਔਰ ਹੁਣ ਵੀ ਜਦੋਂ ਮੈਂ ਰੇਲਵੇ ਮਿਨਿਸਟਰ ਸਾਹਿਬ ਨੂੰ ਮਿਲਿਆ ਤੇ ਉਹ ਉਹਨਾਂ ਨੂੰ ਮਿਲ ਕੇ ਪਰਸਨਲੀ ਗੱਲ ਕੀਤੀ ਤੇ ਅੱਜ ਦੁਪਹਿਰੇ ਉਹਨਾਂ ਦਾ ਧੰਨਵਾਦ ਵੀ ਕੀਤਾ ਔਰ ਇਸ ਚੀਜ਼ ਦੀ ਜਾਣਕਾਰੀ ਜਿਹੜੀ ਹੈ ਉਹ ਆਪਣੇ ਡੀਆਰਐਮ ਸਾਹਿਬ ਦੇ ਕੋਲ ਇੱਥੇ ਵੀ ਹੈਗੀ ਏ ਉਹਨਾਂ ਨੂੰ ਉਤੋਂ ਮੈਸੇਜ ਵੀ ਆ ਗਿਆ ਔਰ ਰੇਲਵੇ ਬੋਰਡ ਨੂੰ ਵੀ ਇਸ ਚੀਜ਼ ਦਾ ਪਤਾ ਹੈਗਾ ਜਿਆਦਾ ਗੱਲ ਕਹਿੰਦੇ ਤਾਂ ਉਹਨਾਂ ਨੂੰ ਮੇਰੇ ਨਾਲ ਕਿਸੇ ਦਿਨ ਡਿਬੇਟ ਕਰਾ ਦੇਣਾ ਮੈਂ ਉਹਨਾਂ ਨੂੰ ਦੱਸ ਦਾਂਗੇ ਵੀ ਉਹਨਾਂ ਨੇ ਕੀ ਕੀਤਾ ਤੇ ਜਨਤਾ ਉਹਨਾਂ ਦੇ ਬਾਰੇ ਕੀ ਸੋਚਦੀ ਹੈ ਇਸ ਤਰ੍ਹਾਂ ਦੋਨੋਂ ਹੀ ਧਰਾਂ ਵੱਲੋਂ ਆਪੋ ਆਪਣੀਆਂ ਦਾਅਵੇਦਾਰੀਆਂ ਪੇਸ਼ ਕੀਤੀਆਂ ਗਈਆਂ ਆਪ ਬੇਸ਼ੱਕ ਦਿਹਾਤੀ ਹਲਕਾ ਬਤਾਏਗਾ ਜਿਹਨੇ ਜਦਈਆ ਕੈਮਰੇ ਦੇ ਸਾਹਮਣੇ ਨਹੀਂ ਹੈ ਲੇਕਿਨ ਉਹਨਾਂ ਨੇ ਆਪਣੇ ਪੇਜ ਤੇ ਇਹ ਰੇਲ ਚੱਲਣ ਦੇ ਪਿੱਛੇ ਆਪਣਾ ਹੱਥ ਦੱਸਿਆ ਆਪਣੀ ਦਾਅਵੇਦਾਰੀ ਜਿਤਾਈ ਹੈ ਲੇਕਿਨ ਦੂਸਰੇ ਪਾਸੇ ਆਪਾਂ ਦੇਖੀਏ ਤਾਂ ਪੰਜਾਬ ਦੇ ਸਾਬਕਾ ਕੈਬਨ ਮੰਤਰੀ ਰਾਣਾ ਗਰਮੀਤ ਸਿੰਘ ਸੋਢੀ ਜਿਹੜੇ ਭਾਜਪਾ ਦੇ ਆ ਉਹ ਤੋਂ ਬਣ ਕੇ ਅੱਜ ਕੱਲ੍ਹ ਗਵਾਈ ਕਰ ਰਿਹਾ ਪੰਜਾਬ ਦੇ ਸਿਰਕੜ ਆਗੂ ਹੈਗੇ ਆ ਦਿੱਲੀ ਚੰਗੀ ਪਕੜਾ ਉਹਨਾਂ ਨੇ ਇੱਕ ਠੋਕ ਦਾਵਾ ਕੀਤਾ ਕਿ ਦਿਹਾਤੀ ਵਿਧਾਇਕ ਦਾ ਇਹਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੈਗਾ ਇਹ ਸਭ ਕੁਝ ਜਿਹੜੀ ਦੇਣ ਆ ਉਹ ਭਾਜਪਾ ਦੀ ਦੇਣ ਆ ਤੇ ਆਉਣ ਵਾਲੇ ਦਿਨਾਂ 'ਚ ਜਲਦ ਜਿਹੜੀਆਂ ਇਹ ਰੇਲਾਂ ਚੱਲਣੀਆਂ ਤੇ ਲੋਕਾਂ ਨੂੰ ਇਹਦਾ ਲਾਭ ਮਿਲੇਗਾ ਚਲੋ ਆਉਣ ਵਾਲੇ ਦਿਨਾਂ 'ਚ ਦੇਖਦੇ ਹਾਂ ਦੋਨੋਂ ਲੀਡਰ ਕੀ ਕਰਦੇ ਐ ਤੇ ਕਿਵੇਂ ਇਹਦਾ ਕਟਨ ਹੁੰਦਾ ਇਹ ਆਉਣ ਵਾਲੇ ਸਮੇਂ 'ਚ ਤੁਹਾਡੇ ਰੂਪ ਰੂਪ ਕਰਾਂਗੇ ਹੁਣ ਤੋਂ ਛੁੱਟੀਆਂ ਸਤਿ ਸ੍ਰੀ ਅਕਾਲ